ਮਿੱਤਰੋ, ਪਿੰਡ ਜੀਦੇ ਖੜੇ ਆ, ਤੁਹਾਡੇ ਵਾਸਤੇ ਤਿੰਨ tractor ਲੈ ਕੇ ਆਏ ਆ। ਇੱਕ tractor ਤਾਂ ਹੈਗਾ ਫਾਰਮ ਟਰੈਕ 50, ਇੱਕ ਸੋਨਾਲੀਕਾ ਤੇ ਦੂਜਾ ਹੈਗਾ ਅਰਜਨ। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਬਹੁਤ ਵਧੀਆ ਬਾਈ ਜੀ, ਤੁਸੀਂ ਦੱਸੋ, ਠੀਕ ਠਾਕ ਹੋ?
ਠੀਕ ਠਾਕ ਜੀ, ਸਾਰੇ ਵਧੀਆ ਜੀ।
ਹਾਂਜੀ ਹਾਂਜੀ ਬਾਈ ਜੀ।
ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਫਾਰਮ ਟਰੈਕ 50, ਇਹ ਮਾਡਲ ਕਿਹੜਾ ਬਾਈ?
ਇਹ ਮਾਡਲ ਹੈਗਾ 1996 ਬਾਈ ਜੀ।
ਠੀਕ ਹੈ ਜੀ।
ਫਸਟ ਓਨਰ ਹੈ ਜੀ। ਇਹ tractor ਆਪਾਂ ਬਾਈ ਜੀ ਜਲੰਧਰ ਜ਼ਿਲ੍ਹੇ ਚੋਂ ਲੈ ਕੇ ਆਏ ਆ। ਬਾਈਆਂ ਦਾ ਜਲੰਧਰ ਸ਼ਹਿਰ ਖਾਸ ਹੀ ਸੀਗਾ।
1996 ਮਾਡਲ ਆ।
ਹਾਂਜੀ ਹਾਂਜੀ ਬਾਈ ਜੀ।
ਠੀਕ ਆ, ਫਸਟ ਓਨਰ ਪਿਆ ਹੈ ਤਾਂ ਹੀ।
ਫਸਟ ਓਨਰ, ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਜੀ, ਜਲੰਧਰ ਏਰੀਏ ਚੋਂ ਲਿਆਂਦਾ।
ਇਹ ਪਾਰਟੀ ਬਾਈ ਜੀ ਬਾਹਰ ਗਈ ਵੀ ਸੀ ਜਿੰਨਾ ਤੋਂ ਆਪਾਂ tractor ਲਿਆ ਇਹ।
ਠੀਕ ਹੈ ਜੀ।
ਇਹ tractor ਖੜਾ ਹੀ ਸੀ ਘਰੇ, ਇਹਦੇ 2008 ਦੇ ਟਾਇਰ ਪਏ ਹੋਏ ਆ ਬਾਈ ਜੀ। ਟਾਇਰ ਇਹਦੇ ਹਜੇ ਤੱਕ ਮੰਨ ਕੇ ਚੱਲੋ 85 ਤੋਂ 90 ਪੈਸੇ ਪਏ ਆ।
ਜੇ 8 ਉਹਦੇ ਮਤਲਬ 2008 ਚ,
ਹਾਂਜੀ ਹਾਂਜੀ, ਟਾਇਰ ਪਏ ਵੇ ਆ ਮਾਰਕਾ।
8 ਚ ਪਏ ਆ ਤੇ ਹਜੇ ਤਾਈਂ 85 ਪੈਸੇ ਪਏ ਆ ਟਾਇਰ ਵੀ, ਫਿਰ ਚੱਲਿਆ ਤਾਂ ਥੋੜਾ ਹੀ ਆ ਇਸ ਹਿਸਾਬ ਨਾਲ।
ਹਾਂਜੀ ਹਾਂਜੀ, ਬਹੁਤ ਘੱਟ ਚੱਲਿਆ tractor ਆ ਬਾਈ ਜੀ ਇਹ।
ਹਾਂਜੀ, ਬਹੁਤ ਹੀ ਘੱਟ ਚੱਲਿਆ।
ਸਾਰੇ ਓਰੀਜਨਲ ਦੀ ਗਾਰੰਟੀ ਆ, ਗਾਹਕ ਜਿੱਥੋਂ ਮਰਜ਼ੀ ਆਵੇ, ਜੇ ਕਿਤੇ tractor ਤੇ ਕਲਮ ਵੀ ਲੱਗੀ ਹੋਵੇ ਤਾਂ ਆਉਣ ਜਾਣ ਦਾ ਖਰਚਾ ਦਿੱਤਾ ਜਾਊਗਾ ਬਾਈ ਜੀ।
ਠੀਕ ਆ, ਵੀ ਤੁਹਾਡੀ ਪੂਰੀ ਗਾਰੰਟੀ ਆ tractor ਦੀ, ਇੰਜਨ ਗੇਅਰ ਦੀ, ਬਾਕੀ ਰੀਜਨਲ ਸਾਰਾ tractor ਆ।
ਹਾਂਜੀ ਹਾਂਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ। ਹਾਂਜੀ ਹਾਂਜੀ,
ਮਗਰਾੜ ਮਗਰੂੜ ਹਜੇ ਤਾਈਂ ਸਾਰੇ ਨਾਲ ਦੇ ਆ tractor ਦੇ।
ਕੰਪਨੀ ਦਾ ਇੰਜਨ ਆ, ਜੇ ਖੁੱਲਿਆ ਹੋਵੇ ਉਹਦੀ ਵੀ ਆਪਣੀ ਗਾਰੰਟੀ ਆ ਬਾਈ ਜੀ।
ਠੀਕ ਆ, ਹਜੇ ਤਾਈਂ ਕੰਪਨੀ ਦਾ ਇੰਜਨ ਆ, ਜੇ ਨਟ ਵੀ ਚਾਬੀ ਵੀ ਲੱਗੀ ਹੋਵੇ ਤਾਂ ਫੁੱਲ ਗਾਰੰਟੀ ਆ। ਹੈ ਠੀਕ ਆ ਬਾਈ, ਫੁੱਲ ਗਾਰੰਟੀ ਆ ਜੀ।
ਗਾਰੰਟੀ ਆ ਜੀ, ਗਾਰੰਟੀ ਫੁੱਲ।
ਬਾਕੀ tractor ਦੀ ਕੰਡੀਸ਼ਨ ਚੈੱਕ ਕਰੋ ਤੁਸੀਂ, ਕਿਤੋਂ ਨਹੀਂ ਗਲਿਆ, ਐਨ ਸਾਰਾ ਰੀਜਨਲ tractor ਪਿਆ। ਬਾਈ ਦੇ ਕਹਿਣ ਮੁਤਾਬਕ 2008 ਦੇ ਟਾਇਰ ਪਏ ਵੇ ਆ। ਇਸ ਹਿਸਾਬ ਨਾਲ ਤਾਂ ਬਹੁਤ ਹੀ ਥੋੜਾ tractor ਚੱਲਿਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਬਾਈ ਜੀ, ਦੂਜੀ ਜੋੜੀ ਇਹਨੂੰ ਟਾਇਰਾਂ ਦੀ ਪਈ ਆ, ਦੂਜੀ ਜੋੜੀ ਆ ਇਹ ਮੰਨ ਕੇ ਚੱਲੋ 85 ਤੋਂ 90 ਪੈਸੇ ਪਏ ਆ ਇਹਦੇ ਮੀਟਰ ਤੇ, ਇਹ 4000 ਘੰਟਾ ਚੱਲਿਆ ਵਾ ਬਾਈ ਜੀ।
ਹਾਂ ਠੀਕ ਆ ਬਾਈ, ਵੀ ਇੰਨਾ ਥੋੜਾ ਚੱਲਿਆ, ਜਲੰਧਰ ਏਰੀਏ ਦੇ ਬੰਦੇ ਸੀ ਹਨਾ ਬਾਈ।
ਹਾਂਜੀ ਹਾਂਜੀ ਬਾਈ।
ਠੀਕ ਆ, ਗੱਲ ਕਰਦੇ ਆ ਬਾਈ ਇਹਦੀ ਡਿਮਾਂਡ ਕਿੰਨੀ ਆ?
ਇਹਦੀ ਡਿਮਾਂਡ ਆਪਾਂ ਬਾਈ ਜੀ 1.5 ਲੱਖ ਰੁਪਈਆ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ।
1.5 ਲੱਖ ਰੁਪਿਆ ਡਿਮਾਂਡ ਆ। ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਫੁੱਲ ਮਾਨਤਾਨ ਹੋ ਜਾਊਗਾ ਨਾ।
ਹਾਂਜੀ ਹਾਂਜੀ ਹਾਂਜੀ, ਤੁਹਾਡੇ ਕਰਕੇ ਜੇ ਕੋਈ ਤੁਹਾਡਾ ਨਾਂ ਲੈਂਦਾ, ਵੀਡੀਓ ਦੇਖ ਕੇ ਆਇਆ ਤਾਂ ਆਪਾਂ ਹੋਰ ਵੀ ਮਾਣ ਤਾਣ ਕਰਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਪੂਰਾ ਮਾਨਤਾਨ ਕੀਤਾ ਜਾਊਗਾ ਜੀ। ਬਾਕੀ tractor 'ਚ ਕੋਈ ਕਮੀ ਨਹੀਂ, ਵਾਹ ਕੇ ਚਲਾ ਕੇ tractor ਲਿਆ ਸਕਦੇ ਹੋ ਤੁਸੀਂ।
ਹਾਂਜੀ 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 ਬਾਈ।
ਠੀਕ ਆ, ਬਾਕੀ ਨੰਬਰ ਪੰਜਾਬ ਆ ਨਾ ਬਾਈ?
ਪੰਜਾਬ ਫਸਟ ਓਨਰ ਹੈ ਜੀ, ਕੋਈ ਲੋਨ ਨਹੀਂ, ਕੈਸ਼ ਦਾ tractor ਹੈ ਜੀ।
ਠੀਕ ਆ ਵੀਰੇ, ਪੰਜਾਬ ਕੈਸ਼ ਦਾ tractor ਆ। ਠੀਕ ਹੈ ਜੀ। ਅੱਗੇ ਆ ਗਿਆ ਜੀ ਸੋਨਾਲੀਕਾ DI 750, ਇਹ ਕਿਹੜਾ ਮਾਡਲ ਆ ਬਾਈ?
ਇਹ 2015 ਮਾਡਲ ਆ ਬਾਈ ਜੀ।
2015 ਮਾਡਲ ਆ, ਨੰਬਰ ਪੰਜਾਬ ਆ।
ਹਾਂਜੀ ਹਾਂਜੀ, ਸੈਕੰਡ ਓਨਰ ਹੈ ਇਹ, ਦੂਜੇ ਨਾਮ ਆ ਤੇ ਆਪਣੇ ਇੱਥੇ ਲੋਕਲ ਹੀ ਨਾਂ ਗਾ ਤੇ ਨਾਲ ਦੇ ਟਾਇਰ ਆ ਇਹਦੇ ਬਾਈ ਜੀ।
ਠੀਕ ਹੈ ਜੀ। ਕਿੰਨੇ ਪਰਸੈਂਟ ਹੋਣਗੇ ਬਾਈ?
ਇਹਦੇ ਮੰਨ ਕੇ ਚੱਲੋ ਵੀ 65 ਤੋਂ 70% ਟਾਇਰ ਨਾਲ ਦੇ ਆ ਬਾਈ ਜੀ।
ਠੀਕ ਆ, 65 ਤੋਂ 70% ਟਾਇਰ ਨਾਲ ਦੇ ਆ tractor ਦੇ, ਕੰਡੀਸ਼ਨ ਚੈੱਕ ਕਰੋ।
ਹਾਂਜੀ ਹਾਂਜੀ, ਇਹਦਾ ਵੀ ਇੰਜਨ ਖੁੱਲਿਆ ਹੋਵੇ ਤਾਂ ਆਪਾਂ ਗਾਹਕ ਨੂੰ ਆਉਣ ਜਾਣ ਦਾ ਖਰਚਾ ਦੇ ਦਾਂਗੇ ਬਾਈ ਜੀ।
ਠੀਕ ਹੈ ਜੀ, ਕੰਪਨੀ ਦਾ ਇੰਜਣ ਆ।
ਕੰਪਨੀ ਦਾ ਇੰਜਨ ਆ ਜੀ।
ਬਾਕੀ ਜਿਹੜਾ ਜੇ ਖੁੱਲਿਆ ਹੋਇਆ ਬਾਈ ਗਾਰੰਟੀ ਦਿੰਦਾ ਪੂਰੀ ਇੰਜਨ ਗੇਅਰ ਦੀ, ਵੀ ਵਾਹ ਕੇ ਚਲਾ ਕੇ ਲਿਆ ਸਕਦੇ ਹੋ tractor ਇਹ ਵੀ।
ਹਾਂਜੀ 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 ਬਾਈ ਜੀ, ਜਦੋਂ ਮਰਜ਼ੀ।
ਠੀਕ ਆ, ਬਾਕੀ ਸਾਰਾ ਰੀਜਨਲ ਆ ਸਮਾਨ ਇਸ tractor ਨਾਲ ਬਾਈ ਪੂਰਾ, ਛਤਰੀ ਡੰਡਾ ਫੱਟੀ।
ਸਾਰਾ ਦੇਵਾਂਗੇ ਜੀ, ਛਤਰੀ ਤੋਂ ਲੈ ਕੇ ਡਰਾਈਵਰ ਤੋਂ ਲੈ ਕੇ ਸਭ ਕੁਝ ਨਾਲ ਮਿਲੂਗਾ।
ਠੀਕ ਆ, ਸਾਰਾ ਸਮਾਨ ਬਾਈ ਜੀ tractor ਦੇ ਨਾਲ ਮਿਲੂਗਾ। tractor ਪੂਰਾ ਸੋਹਣਾ ਤੇ ਸਾਫ਼ ਕੰਡੀਸ਼ਨ ਦਾ tractor ਆ ਬਾਈ। ਇਹ ਤੇ ਲੋਨ ਕਰਾ ਦਿਓਗੇ ਤੁਸੀਂ?
ਹਾਂਜੀ ਹਾਂਜੀ ਬਾਈ ਜੀ, ਇਹਦੇ ਤੇ ਲੋਨ ਹੋ ਜਾਊਗਾ, ਜੇ ਬੰਦੇ ਦਾ ਸਿਬਲ ਸਕੋਰ ਵਧੀਆ ਤਾਂ ਆਪਾਂ 4 ਲੱਖ ਰੁਪਏ ਦਾ ਲੋਨ ਕਰਾ
ਠੀਕ ਹੈ ਜੀ, ਜੇ ਬਾਈ ਕਹਿੰਦਾ ਵੀ ਸਿੰਬਲ ਸਕੋਰ ਸਹੀ ਹੈ ਤਾਂ 4 ਲੱਖ ਦਾ ਲੋਨ ਹੋ ਜਾਊਗਾ ਇੱਥੇ।
ਹਾਂਜੀ ਹਾਂਜੀ ਬਾਈ।
ਇਹਦੀ ਡਿਮਾਂਡ ਕਿੰਨੀ ਕਰਦੇ ਆ?
ਇਹਦੀ ਡਿਮਾਂਡ ਆਪਾਂ ਬਾਈ ਜੀ 4 ਲੱਖ ਤੇ 10,000 ਰੁਪਈਆ ਕਰਦੇ ਆ, ਬਾਕੀ ਮੌਕੇ ਤੇ ਮਾੜਾ ਮੋਟਾ ਹੋ ਜਾਊ।
4.10 ਡਿਮਾਂਡ ਕਰਦੇ ਹੋ, ਹੋਰ ਕਰ ਦਿਓਗੇ ਮੌਕੇ ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ?
ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਓਨੇ ਦਾ ਹੀ ਲੋਨ ਹੋ ਜਾਊਗਾ ਜੀ ਇਹਦਾ।
ਮਤਲਬ ਸਿੰਬਲ ਸਹੀ ਹੋਵੇ, tractor ਪਾਸ ਕਰੇ ਆਗੇ ਤੇ ਕੱਲਾ tractor ਲੈ ਜੇ ਲੋਨ ਕਰਾ ਕੇ।
ਹਾਂਜੀ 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 ਬਾਈ ਜੀ, ਕੋਈ ਪੇਮੈਂਟ ਦੇਣ ਦੀ ਲੋੜ ਨਹੀਂ।
ਠੀਕ ਆ ਬਾਈ, ਬਾਕੀ ਓਕੇ ਰਿਪੋਰਟ ਆ ਇੰਜਨ ਗੇਅਰ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ।
ਇੱਧਰ ਆ ਗਿਆ ਜੀ ਅਰਜਨ 605 DI, ਇਹ ਕਿਹੜਾ ਮਾਡਲ ਆ ਬਾਈ?
ਇਹ 2010 ਮਾਡਲ ਆ ਜੀ।
2010 ਮਾਡਲ ਆ।
ਲੋਕਲ ਸਾਡੇ ਬਠਿੰਡੇ ਦਾ ਹੀ ਨੰਬਰ ਹੈ ਜੀ।
ਠੀਕ ਆ ਜੀ, PB 03
ਹਾਂਜੀ, ਫਸਟ ਓਨਰ ਆ ਬਾਈ ਜੀ।
ਬਠਿੰਡਾ ਨੰਬਰ ਆ, ਫਸਟ ਓਨਰ ਆ। ਬੰਪਰ ਬੰਪਰ ਪੂਰਾ ਤਗੜਾ ਲਾਇਆ ਬਾਈਆਂ ਨੇ ਮੂਹਰੇ, ਘੋੜਾ ਬੰਪਰ ਲੱਗਾ।
ਹਾਂਜੀ, ਘੋੜਾ ਬੰਪਰ ਲੱਗਿਆ ਹੋਇਆ ਬਾਈ ਜੀ ਇਹਨੂੰ।
ਟਾਇਰਾਂ ਦੀ ਇਹਦੀ ਗੱਲ ਕਰੀਏ ਬਾਈ,
ਇਹਦੇ ਟਾਇਰ ਬਾਈ ਜੀ ਮੰਨ ਕੇ ਚੱਲੋ 75 ਤੋਂ 80% ਟਾਇਰ ਆ ਚਾਰੋਂ।
ਚਾਰੇ ਟਾਇਰ 80 ਪੈਸੇ ਮੰਨ ਸਕਦੇ ਆ, ਹੈਗੇ ਆ ਚਾਰੇ ਟਾਇਰ।
ਹਾਂਜੀ ਹਾਂਜੀ, ਸਾਰੇ tractor ਇਹਦੀ ਵੀ ਰੀਜਨਲ ਦੀ ਗਾਰੰਟੀ ਹੈ ਜੀ ਆਪਣੀ।
ਠੀਕ ਆ ਜੀ, ਸਾਰੀ ਓਰੀਜਨਲ ਦੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਹਨਾ।
ਫੁੱਲ ਗਾਰੰਟੀ ਹੈ ਬਾਈ ਜੀ। ਸਰਵਿਸਾਂ ਸਾਰੇ ਟਰੈਕਟਰਾਂ ਦੀਆਂ ਨਵੀਆਂ ਹੋਈਆਂ ਹੋਈਆਂ, ਸਾਰਿਆਂ ਦਾ ਮਗਲੈਲ ਨਵਾਂ ਵਾ।
ਬਸ ਜਾ ਕੇ ਜੋੜਨਾ ਹੀ ਆ।
ਹਾਂਜੀ ਹਾਂਜੀ, ਗਾਹਕ ਨੂੰ ਕੋਈ ਰੁਪਈਆ ਲਾਉਣ ਦੀ ਲੋੜ ਨਹੀਂ ਜੀ।
ਠੀਕ ਆ ਜੀ,
ਆਪਾਂ ਘਰੇ ਹੀ tractor ਵੇਚਦੇ ਆ ਬਾਈ ਜੀ, ਮੰਡੀ ਮੁੰਡੀ ਆਪਾਂ ਜਾਂਦੇ ਕੋਈ ਨਹੀਂ। ਆਪਾਂ ਨੂੰ 5 ਤੋਂ 6 ਸਾਲ ਹੋ ਗਏ ਕੰਮ ਕਰਦਿਆਂ ਨੂੰ।
ਠੀਕ ਆ, ਠੀਕ ਆ ਬਾਈ।
ਆਪਾਂ ਘਰੇ ਹੀ tractor ਵੇਚਦੇ ਆ ਸਾਰੇ ਬਾਈ ਜੀ।
ਘਰੇ ਹੀ tractor ਵੇਚਦੇ ਆ ਬਾਈ ਹੁਣੀ। ਬਾਕੀ ਸਰਵਿਸਾਂ ਤਿੰਨਾਂ ਟਰੈਕਟਰਾਂ ਦੀਆਂ ਨਵੀਆਂ ਹੋਈਆਂ, ਜਾ ਕੇ ਤੁਸੀਂ ਜੋੜਨਾ ਹੀ ਆ।
ਹਾਂਜੀ, ਬਾਕੀ ਆਪਣੇ ਕੋਲੇ ਦੋ tractor ਹੋਰ ਵੀ ਖੜੇ ਆ ਬਾਈ ਘਰੇ, ਉਹ ਤਿਆਰ ਨਹੀਂ ਹੋਏ ਹਜੇ।
ਠੀਕ ਆ ਬਾਈ,
ਇੱਕ ਜੌਂਡੀਅਰ ਦਾ 5204, ਇੱਕ ਅਰਜਨ 2020 ਮਾਡਲ ਆ ਜੀ।
ਠੀਕ ਆ ਬਾਈ, ਉਹਨਾਂ ਦੀ ਵੀ ਪਾ ਦਿਆਂਗੇ ਜਦੋਂ ਤਿਆਰ ਹੋ ਗਏ।
ਹਾਂਜੀ ਹਾਂਜੀ ਹਾਂਜੀ
ਬਾਕੀ ਇਹਦੇ ਨਾਲ ਵੀ ਸਮਾਨ ਪੂਰਾ ਹੀ ਆ।
ਹਾਂਜੀ ਹਾਂਜੀ, ਇਹਦੇ ਨਾਲ ਵੀ ਪੂਰਾ ਪੂਰਾ।
ਠੀਕ ਹੈ ਜੀ, tractor ਇਹਦੇ ਨਾਲ ਵੀ ਸਮਾਨ ਪੂਰਾ ਹੀ ਆ, ਡੰਡਾ ਫੱਟੀ ਛਤਰੀ। ਲੋਨ ਇਹ ਤੇ ਵੀ ਕਰਾ ਦਿਓਗੇ?
ਲੋਨ ਇਹਦੇ ਤੇ ਵੀ ਹੋ ਜੂਗਾ।
ਇਹ ਤੇ ਕਿੰਨੇ ਪੈਸਿਆਂ ਦਾ ਹੋ ਜਾਊਗਾ?
ਇਹਦੇ ਤੇ ਮੰਨ ਕੇ ਚੱਲੋ ਬਾਈ 1.5 ਤੋਂ 2 ਲੱਖ ਰੁਪਏ ਤੱਕ ਲੋਨ ਹੋਊਗਾ।
ਠੀਕ ਹੈ ਜੀ, 1.5 ਤੋਂ 2 ਲੱਖ ਦਾ ਲੋਨ ਹੋ ਜਾਊਗਾ।
ਹਾਂਜੀ,
ਡਿਮਾਂਡ ਕਿੰਨੀ ਕਰਦੇ ਹੋ ਬਾਈ?
ਡਿਮਾਂਡ ਇਹਦੀ ਆਪਾਂ ਬਾਈ ਜੀ 3 ਲੱਖ ਤੇ 60,000 ਰੁਪਈਆ ਕਰਦੇ ਆ। ਬਾਕੀ ਹਾਂਜੀ, ਬਾਕੀ ਮੌਕੇ ਤੇ ਆ ਬਾਈ।
3,60,000 ਡਿਮਾਂਡ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਫੁੱਲ ਮਾਨਤਾਨ ਕੀਤਾ ਜਾਊਗਾ।
ਹਾਂਜੀ, ਫੁੱਲ ਮਾਨ।
ਹਾਂ
ਆਪਾਂ tractor ਬਾਈ ਜੈਨੂਅਨ ਜਾਂ ਵੇਚ ਕੇ ਖੁਸ਼ ਆ, ਆਪਾਂ ਰੰਗ ਪੇਂਟ ਤੋਂ ਬਹੁਤ ਚਾਲੂ ਆ।
ਠੀਕ ਆ ਬਾਈ।
ਰੀਜਨਲ ਚੀਜ਼ ਦਾ ਕੋਈ ਮੁੱਲ ਨਹੀਂ ਹੁੰਦਾ ਬਾਈ।
ਬਾਈ ਪੈਸੇ ਇੱਕ ਵਾਰੀ ਲਾਉਣੇ ਹੁੰਦੇ ਬੰਦੇ ਨੇ, ਕਿ ਨਹੀਂ?
ਹਾਂਜੀ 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 ਬਾਈ।
ਚੀਜ਼ ਵਧੀਆ ਮਿਲ ਜੇ ਉਹਦੇ ਵਰਗੀ ਰੀਸ ਨਹੀਂ।
ਤੇ ਬਾਕੀ ਕੋਈ ਬਾਈ ਕਮੀ ਪੇਸ਼ੀ ਹੁੰਦੀ ਆ ਤਾਂ ਆਪਾਂ ਕਢਾ ਕੇ ਵੇਖਦੇ ਆ, ਕਦੇ ਇਹ ਨਹੀਂ ਵੀ ਜੱਪੂ ਤੱਪੂ ਕੰਮ ਨਹੀਂ ਕਰਾਇਆ ਕਦੇ ਵੀ, ਕਿਉਂਕਿ ਬਾਈ ਬੰਦੇ ਨੇ ਪੈਸੇ ਇੱਕ ਵਾਰ ਲਾਉਣੇ, ਵਾਰ-ਵਾਰ ਨਹੀਂ ਲਾਉਣੇ ਹਨਾ।
ਠੀਕ ਆ, ਠੀਕ ਆ ਬਾਈ, ਸਹੀ ਗੱਲ ਆ ਬਾਈ।
ਵੀ ਕਿਸੇ ਨਾਲ ਵੀ ਆਪਾਂ ਕਦੇ ਤੱਕ ਧੋਖਾ ਧੜੀ ਵਾਲਾ ਕੰਮ ਨਹੀਂ ਕੀਤਾ ਬਾਈ।
ਠੀਕ ਆ, ਠੀਕ ਆ ਬਾਈ। ਬਾਕੀ ਤਿੰਨਾਂ tractor ਬਾਈ ਕਿਹੜੇ ਪਿੰਡ ਵਿਕਾਊ ਆ, ਤੁਸੀਂ ਇੱਕ ਵਾਰ ਦੱਸ ਦਿਓ।
ਇਹ ਜੀਦਾ ਪਿੰਡ ਆ ਬਾਈ ਜੀ, ਬਠਿੰਡਾ ਡਿਸਟ੍ਰਿਕਟ ਹੈ, ਇਹ ਹਾਈਵੇ ਤੇ ਪੈਂਦਾ ਬਠਿੰਡੇ ਤੋਂ ਅੰਮ੍ਰਿਤਸਰ ਰੋਡ ਦੇ ਉੱਪਰ ਆਪਣਾ ਪਿੰਡ।
ਬਠਿੰਡੇ ਤੋਂ ਅੰਮ੍ਰਿਤਸਰ ਰੋਡ ਤੇ ਆ।
ਹਾਂਜੀ ਹਾਂਜੀ,
ਠੀਕ ਹੈ ਜੀ, ਬਾਕੀ ਨੰਬਰ ਬੋਲ ਦੀਂ ਬਾਈ
ਨੰਬਰ ਆਪਣਾ ਹੈਗਾ 75299 ਜੀ, 46838 ਬਾਈ ਜੀ।
ਜੀ। ਠੀਕ ਆ ਬਾਈ, ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਕਰ ਦਿਓ ਇਹ ਤਿੰਨਾਂ ਟਰੈਕਟਰਾਂ ਚੋਂ।
ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ ਬਾਈ, ਜਦੋਂ ਤੇਰਾ ਨਾਂ ਲੈਣਗੇ ਆ ਕੇ, ਜਿਵੇਂ ਕਹੇਗਾ ਆਪਾਂ ਉਵੇਂ ਕਰ ਲਾਂਗੇ।
ਠੀਕ ਆ ਬਾਈ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।